ਲਓ ਜੀ, ਆ ਗਿਆ ਨਗਰ ਕੀਰਤਨ ਪਿੰਡ ਉੱਭਾ। ਸ਼ਾਮ ਦਾ ਵੇਲਾ ਹੋ ਗਿਆ। ਮੇਨ ਬੱਸ ਅੱਡੇ ਤੇ, ਇਹ ਆ ਮੇਨ ਬੱਸ ਅੱਡਾ ਪਿੰਡ ਉੱਭੇ ਦਾ। ਇਧਰੋਂ ਨਗਰ ਕੀਰਤਨ ਆਉਂਦਾ, ਸੰਗਤਾਂ ਆਉਣ ਲੱਗ ਗਈਆਂ, ਸਫਾਈ ਵਾਲੇ ਮੂਹਰੇ ਮੁੰਡੇ। ਦੇਖੋ, ਬਹੁਤ ਜੋਸ਼ ਨਾਲ। ਕਰੋ ਵੀ ਮੁੰਡੇ, ਕਰੋ ਦਰਸ਼ਨ ਬਾਬਿਆਂ ਦੇ। ਦੇਖੋ, ਸੁਬਾਹ ਦਾ ਚੱਲਿਆ ਗਿਆਰਾਂ ਬਾਰਾਂ ਵਜੇ ਦਾ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਚੋਂ, ਹੁਣ ਇੱਧਰ ਆ ਕੇ ਇੱਥੋਂ ਬਸ ਲਾਸਟ ਤੇ ਗੁਰਦੁਆਰਾ ਸਾਹਿਬ ਸਮਾਪਤੀ ਹੋ ਜੂਗੀ ਜਾ ਕੇ। ਦੇਖੋ ਜੀ, ਆਉਂਦੇ ਬਾਬਿਆਂ ਦੀ ਪਾਲਕੀ। ਛੋਟੇ ਛੋਟੇ ਬੱਚੇ ਟਰਾਲੀਆਂ 'ਚ, ਮਗਰ ਗੱਤਕਾ ਪਾਰਟੀਆਂ ਵੀ ਨੇ। ਦੇਖੋ ਸਿੱਖਾਂ ਦੇ ਜੌਹਰ ਬੱਚਿਆਂ ਦੇ, ਦੇਖੋ ਕਿੰਨਾ ਸੋਹਣਾ ਕ- ਖੇਡਦੇ ਆ ਗੱਤਕਾ ਦੇ। ਆਹ ਲੈ, ਬਹੁਤ ਸੋਹਣਾ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਪੰਜ ਪਿਆਰੇ ਸਾਹਿਬਾਨ ਵੀ ਆਉਂਦੇ ਆ ਮੂਹਰੇ ਤੇ ਪਾਲਕੀ ਸਾਹਿਬ ਦੇ ਮੂਹਰੇ ਪੰਜ ਪਿਆਰੇ ਨੇ। ਦੇਖੋ, ਆਹ ਦੇਖੋ, ਕਿਆ ਬਾਤ ਹੈ। ਇਹ ਹੈ ਪੁਰਾਣੀ ਕਲਾ। ਪਹਿਲਾਂ ਨਿਹੰਗਾਂ ਖੇਡਦੇ ਹੁੰਦੇ ਗੱਤਕੇ ਨਾ। ਦੇਖ, ਇੱਧਰ ਵੀ ਬੱਚੇ ਗੱਤਕਾ ਖੇਡਦੇ ਆ। ਦੇ ਆਹ ਖੇਡਦਾ ਨਿਹੰਗ ਖਾਲਸਾਈ ਫੌਜਾਂ ਤੇ ਪਾਤਸ਼ਾਹ ਲਾ ਕੇ ਜੋੜੇ ਮੱਥਾ ਟੇਕੀਏ ਨਾ। ਕਿਹੜੇ ਪਾਸੇ ਟੇਕੀਏ ਮੱਥਾ ਓਏ? ਇਧਰ ਮੈਂ ਤਾਂ ਬੁਲਾਇਆ ਨਹੀਂ ਕਿਤੇ। ਤੇ ਪਾਤਸ਼ਾਹ ਇੱਥੇ ਸੰਗਤਾਂ ਦਾ ਭਾਰੀ ਰਸ਼। ਚੜ੍ਹਦੀ ਕਲਾ ਬਖਸ਼ੇ।
ਪੰਜ ਪਿਆਰਿਆਂ 'ਚ ਤੇਜੀ ਵੀ ਹੈ ਨਾ। ਹੂੰ।
ਅੰਮ੍ਰਿਤਧਾਰੀ ਹੋ ਕੇ ਜੀਓ, ਧਰ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ।
ਹਾਂ।
ਅੰਮ੍ਰਿਤਧਾਰੀ ਹੋ ਕੇ ਜੀਓ, ਕਲਗੀਧਰ ਦੇ।
ਜਵਾਕਾਂ ਦਾ ਪਿਸਤੌਲ ਜਿਹਾ ਹੈਗਾ ਤੇਰੇ ਕੋਲ?
ਖੰਡੇ ਦਾ ਅੰਮ੍ਰਿਤ ਛਕ ਕੇ, ਖੰਡੇ ਦਾ ਅੰਮ੍ਰਿਤ ਛਕ ਕੇ ਲੜ ਲੱਗਦੇ ਬਾਜਾਂ ਵਾਲੇ ਦੇ, ਲੱਗਦੇ ਬਾਜਾਂ ਵਾਲੇ ਦੇ।
ਉਹ ਉਹ ਫੋਨ ਦਾ ਡਰੋਨ ਡਰੋਨ। ਚਲੋ ਠੀਕ ਆ ਜੀ, ਕਰੋ ਦਰਸ਼ਨ। ਵਾਹਿਗੁਰੂ ਭਲੀ ਕਰੇ ਸਾਰਿਆਂ ਨੂੰ, ਸੱਚਾ ਪਾਤਸ਼ਾਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।